ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਬੱਚੇ ਕੱਢ ਕੇ ਬਿਠਾਤੇ ਛਤਰੀਆਂ ਦੇ ਉੱਤੇ, ਬਾਹਰ ਲਾਤੀਆਂ ਛਤਰੀਆਂ ਖੁੱਡਿਆਂ ਦੇ ਉੱਤੇ। ਤੇ ਬਾਕੀ ਜਿਹੜੇ ਬੱਚੇ ਵੱਡੇ ਨੇ ਉਹ ਬਿਠਾਤੇ ਆਪਾਂ ਇੱਧਰ ਉੱਚੀਆਂ ਛਤਰੀਆਂ ਤੇ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਉਡਾਰੀਆਂ ਮਾਰ ਮਾਰ ਕੇ ਆਪਦੇ ਆਪ ਬੈਠੀ ਜਾਂਦੇ ਨੇ। ਇਹ ਬੱਚੇ ਹਜੇ ਉੱਡਣ ਵਾਲੇ ਤਾਂ ਬਾਈ ਹੋਏ ਨਹੀਂਗੇ, 2-4 ਦਿਨਾਂ ਦੇ ਵਿੱਚ ਵਿੱਚ ਉੱਡਣ ਲੱਗ ਜਾਣਗੇ। ਤੇ ਬਾਕੀ ਦੇਖਦੇ ਆਂ ਵੀ ਕਿੰਨੇ ਕੁ ਦਿਨਾਂ ਤੱਕ ਹੁੰਦੇ ਨੇ ਉੱਡਣ ਵਾਸਤੇ ਇਹ ਤਿਆਰ। ਤੇ ਧੱਕਾ ਇਹਨਾਂ ਨਾਲ ਕੋਈ ਨਹੀਂ, ਜਦੋਂ ਜਿਹੜਾ ਉੱਡੂਗਾ ਬਾਈ ਆਪਾਂ ਉਦੋਂ ਹੀ ਉਡਾਵਾਂਗੇ, ਕਿਸੇ ਨਾਲ ਕੋਈ ਜ਼ਬਰਦਸਤੀ ਹੈ ਨਹੀਂ ਗੀ ਵੀ ਫੜ ਕੇ ਉੱਲਾ ਮਾਰੀਏ ਤੇ ਅੱਜ ਹੀ ਇਹਨਾਂ ਨੂੰ ਉਡਾਉਣਾ ਸਟਾਰਟ ਕਰ ਦਈਏ। ਹਜੇ ਤੇ ਇਹ ਦੋ ਦੋ ਚਾਰ ਚਾਰ ਗੇੜੇ ਪਾਉਂਦੇ ਨੇ, ਕੋਈ ਗੱਲ ਨਹੀਂ, 2-4 ਦਿਨਾਂ ਦੇ ਵਿੱਚ ਵਿੱਚ ਹੋਰ ਟ੍ਰੇਨਡ ਹੋ ਜਾਣਗੇ, ਨਾਲੇ ਆਪਣੀਆਂ ਛਤਰੀਆਂ ਦੇ ਇਹ ਸਿਆਣੇ ਹੋ ਜਾਣਗੇ। ਇਹਨਾਂ ਨੂੰ ਪਤਾ ਲੱਗ ਜੂਗਾ ਵੀ ਅਸੀਂ ਇੱਥੇ ਆ ਕੇ ਬੈਠਣਾਗਾ, ਬਾਜ ਮਾਰ ਕੇ ਬਿਠਾ ਲੈਣੇ ਆ। ਤੇ ਬਾਕੀ ਛੋਟੀਆਂ ਛਤਰੀਆਂ ਲਾਤੀਆਂ ਆਪਾਂ ਇੱਧਰ ਨੈੱਟ ਦੇ ਵਿੱਚ। ਜਿਹੜੇ ਬੱਚੇ ਹਜੇ ਛੋਟੇ ਨੇ, ਜਿਨ੍ਹਾਂ ਨੂੰ ਹਜੇ ਬਿਠਾ ਨਹੀਂ ਸਕਦੇ, ਉੱਚੀ ਜਗ੍ਹਾ ਤੇ ਡਿੱਗਣ ਦਾ ਡਰ ਆ, ਉਹ ਬਿਠਾਤੇ ਆਪਾਂ ਨੈੱਟ ਦੇ ਵਿੱਚ। ਇੱਧਰ ਦੋ ਛਤਰੀਆਂ ਲਾਤੀਆਂ ਨੈੱਟ ਦੇ ਵਿੱਚ ਤੇ ਬੈਠੇ ਨੇ ਸਾਰੇ ਛੋਟੇ ਬੱਚੇ। ਇਹਨਾਂ ਨੂੰ ਪਾਣੀ ਦੇਤਾ, ਫੀਡ ਇਹਨਾਂ ਨੇ ਲੈ ਲਈ ਸੀ ਆਪਦੇ ਆਪ। ਤੇ ਵੱਡੀਆਂ ਛਤਰੀਆਂ ਲਾ ਕੇ ਇੱਧਰ, ਤੇ ਬਾਕੀ ਆਪਾਂ ਆ ਗਏ ਥੱਲੇ। ਤੇ ਆਪਣੀ ਆਈਡੀ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।